ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਖੁਸ਼ੀ ਹੈਗੀ ਹੈ ਜਿਹੜੀ ਸਾਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਬਿਮਾਰੀਆਂ ਤੋਂ ਬਚਾ ਸਕਦੀ ਹੈ?
ਜਿਹੜੀ ਖੁਸ਼ੀ ਹੈ ਇਹ ਪ੍ਰਮਾਤਮਾ ਦੇ ਇੱਕ ਆਪਦੇ ਕੋਲੇ ਬੰਨ੍ਹ ਕੇ ਰੱਖੀ ਹੋਈ ਹੈ। ਹੁਣ ਜੇ ਉਹਦੀ ਨਜ਼ਰ ਸਿੱਧੀ ਹੋ ਜੇ, ਉਹਦੀ ਨਿਗਾਹ ਸਵੱਲੀ ਹੋ ਜੇ ਸਾਡੇ ਤੇ, ਤੇ ਉਹ ਸਾਡੇ ਭਾਗ ਖੋਲ੍ਹ ਦਿੰਦਾ ਤੇ ਸਾਡੇ ਸਾਰੀ ਖੁਸ਼ੀਆਂ ਸਾਡੀ ਝੋਲੀ ਪਾ ਦਿੰਦਾ। ਔਰ ਜਦੋਂ ਸਾਨੂੰ ਕੋਈ ਬਿਮਾਰੀ ਲੱਗਦੀ ਹੈ ਤਾਂ ਬਿਮਾਰੀ ਇੱਕ ਸ਼ਰਾਬ ਦੀ ਤਰ੍ਹਾਂ ਹੈ।
ਹਾਂਜੀ,
ਕਹਿੰਦੇ ਬਾਈ ਜੀ ਮੈਂ ਸਿਰਫ ਸੋਚ ਸੋਚ ਕੇ ਆਪਦਾ ਲਿਵਰ ਵੀ ਸੁਕਾ ਲਿਆ ਸੀ, ਸੋਚ ਸੋਚ ਕੇ ਪੂਰਾ ਸਰੀਰ ਸੁਕਾ ਲਿਆ ਸੀ।
ਤੁਸੀਂ ਕਿਹੜੀ ਗੱਲ ਉਹਦੇ ਮਨ 'ਚ ਪਾਈ ਫਿਰ ਜਦੋਂ ਤੁਹਾਡੇ ਕੋਲ ਆਇਆ ਸੀ?
ਅਸੀਂ ਤਾਂ ਇੱਕੋ ਗੱਲ, ਸਾਡਾ ਦੇਖੋ ਇੱਕੋ ਗੱਲ ਆ ਗਈ ਜੀ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਆਏ ਹਾਏ।
ਜਿਹੜਾ ਬੰਦਾ ਖੁਸ਼ ਨਹੀਂ ਹੁੰਦਾ ਉਹਨੂੰ ਵਹਿਮ ਆ ਵੀ ਯਾਰ ਜੇ ਕਿਤੇ ਮੈਂ ਖੁਸ਼ ਹੋ ਗਿਆ ਮੇਰਾ ਨੁਕਸਾਨ ਹੋਊਗਾ। ਉਹ ਵਿਚਾਰਾ ਸਹਿਮਿਆ ਇੰਨਾ ਪਿਆ, ਡਰਿਆ ਇੰਨਾ ਪਿਆ, ਜ਼ਿੰਦਗੀ ਦੇ ਬੋਝ ਹੇਠ ਬੰਦੇ ਦਬੇ ਪਏ ਨੇ, ਡਿਪਰੈਸ਼ਨ ਦੇ ਵਿੱਚ ਨੇ।
ਸਾਡਾ ਲੀਵਰ ਉਦਾਸ ਹੋ ਜਾਂਦਾ ਹੈ, ਇਹਨੂੰ ਤੁਸੀਂ ਖੁਸ਼ੀ ਪ੍ਰਦਾਨ ਨਹੀਂ ਕਰਦੇ। ਫਿਰ ਇਸ ਤਰ੍ਹਾਂ ਦਾ ਮਹਾਰਾਜਾ ਸ਼ਾਹੀ ਸ਼ਰਬਤ ਦੇ ਵਿੱਚ ਤੁਸੀਂ ਕਿਹੜੀ ਚੀਜ਼ ਮਿਲਾਈ ਹੋਈ ਹੈ ਕਿ ਉਸ ਤੋਂ ਬਾਅਦ ਦਿਲ ਨਹੀਂ ਲੀਵਰ ਗਾਰਡਨ ਗਾਰਡਨ ਹੋ ਜਾਂਦਾ?
ਪੇਸ਼ੈਂਟ ਹੈਗੇ ਨੇ ਜਿਨ੍ਹਾਂ ਦੇ ਲਿਵਰ ਦੇ ਇਸ ਤਰ੍ਹਾਂ ਦੀ ਸਟੇਜ ਹੈ ਵੀ ਡਾਕਟਰ ਕਹਿੰਦੇ ਨੇ ਇਹ ਬੰਦੇ ਨੇ ਹਫਤਾ ਬਹੁਤ ਜ਼ਿਆਦਾ, 7 ਦਿਨ ਤੋਂ ਵੱਧ ਇਹ ਬੰਦੇ ਨੇ ਜਿਉਣਾ ਨਹੀਂ। ਉਹ ਸਾਨੂੰ ਜਦੋਂ ਮਿਲ ਕੇ ਗਏ, ਰਿਪੋਰਟਸ ਦਿਖਾ ਕੇ ਗਏ, 45 ਦਿਨਾਂ ਬਾਅਦ ਤਾਂ ਰਿਪੋਰਟਾਂ ਰਿਵਰਸ ਹੋ ਗਈਆਂ ਜੀ। ਰਾਮ ਗਇਓ ਰਾਵਣ ਗਇਓ ਜਾ ਕਾ ਬਹੁ ਪਰਵਾਰ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰਬਾਣੀ ਦੀਆਂ ਇਹਨਾਂ ਤੁਕਾਂ ਦੇ ਵਿੱਚ ਜ਼ਿੰਦਗੀ ਦਾ ਬਹੁਤ ਵੱਡਾ ਫਲਸਫਾ ਲੁਕਿਆ ਹੋਇਆ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਅੱਜ ਮੇਰੇ ਨਾਲ ਨੇ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਜਿਹੜੀਆਂ ਖੁਸ਼ੀਆਂ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਕੁ ਜ਼ਰੂਰੀ ਨੇ ਔਰ ਉਸ ਸਤਿਗੁਰ ਦੀ ਨਜ਼ਰ ਜਿਹੜੀ ਹੈ ਉਹ ਕਿੰਨੀ ਕੁ ਸਾਡੇ ਉੱਤੇ ਜ਼ਰੂਰੀ ਹੈ, ਤੇ ਇਹ ਜਿਹੜੀਆਂ ਚੀਜ਼ਾਂ ਨੇ, ਖੁਸ਼ੀ ਹੈਗੀ ਹੈ ਜਿਹੜੀ ਸਾਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਬਿਮਾਰੀਆਂ ਤੋਂ ਬਚਾ ਸਕਦੀ ਹੈ, ਇਸੇ ਮੁੱਦੇ ਦੇ ਉੱਤੇ ਗੱਲਬਾਤ ਅਸੀਂ ਕਰਨ ਵਾਲੇ ਹਾਂ। ਯੋਧਾ ਜੀ, ਬਹੁਤ-ਬਹੁਤ ਸਵਾਗਤ ਹੈ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਫਾਰੂਕੀ ਜੀ, ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਨੇ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਆਪਦੇ ਚੈਨਲ ਮਾਧਿਅਮ ਰਾਹੀਂ ਬਹੁਤ ਸਾਰੇ ਦਰਸ਼ਕਾਂ ਤੱਕ ਪਹੁੰਚਦਾ ਕਰ ਰਹੇ ਹੋ।
ਅੱਛਾ ਯੋਧਾ ਜੀ, ਸਭ ਤੋਂ ਪਹਿਲਾ ਸਵਾਲ ਇਹ ਹੈ, ਤੁਹਾਡੇ ਕੋਲ, ਡਾਕਟਰ ਸਾਹਿਬ ਕੋਲ ਇੱਥੇ ਸ਼ਖਸ ਬੜੀ ਨਿਰਾਸ਼ਤਾ ਦੇ ਵਿੱਚ ਆਉਂਦਾ ਹੈ ਤੇ ਜਦੋਂ ਜਾਂਦਾ ਉਹਦੇ ਚਿਹਰੇ ਦੇ ਉੱਤੇ ਇੱਕ ਅਲੱਗ ਕਿਸਮ ਦੀ, ਉਹਦੇ ਮਨ ਦੇ ਵਿੱਚ ਇੱਕ ਅਲੱਗ ਕਿਸਮ ਦੀ ਖੁਸ਼ੀ ਹੁੰਦੀ ਹੈ।
ਜੀ।
ਮੈਨੂੰ ਜਦੋਂ ਤੁਹਾਡੇ ਕੋਲੋਂ ਪੁੱਛਿਆ ਵੀ ਇਸ ਤਰ੍ਹਾਂ ਦਾ ਕੀ ਕਰਦੇ ਹੋ, ਕੀ ਉਹਨਾਂ ਦੇ ਮਨ ਦੇ ਵਿੱਚ ਘੋਲ ਕੇ ਪਾਉਣੇ ਹੋ, ਤੇ ਤੁਸੀਂ ਮੈਨੂੰ ਬਹੁਤ ਸੋਹਣਾ ਉਸ ਚੀਜ਼ ਦਾ ਜਵਾਬ ਦਿੱਤਾ ਸੀ। ਮੈਨੂੰ ਲੱਗਦਾ ਕਿ ਉਹ ਕੈਮਰੇ ਦੀ ਜ਼ੁਬਾਨੀ ਵੀ ਲੋਕਾਂ ਤੱਕ ਪਹੁੰਚਣਾ ਚਾਹੀਦਾ।
ਬਿਲਕੁਲ। ਦੇਖੋ ਜਿਹੜੀ ਖੁਸ਼ੀ ਹੈ ਨਾ ਫਾਰੂਕੀ ਜੀ, ਅਸੀਂ ਸਾਡੇ ਬਜ਼ੁਰਗ ਸਾਨੂੰ ਇਹ ਸਿਖਾਉਂਦੇ ਨੇ ਵੀ ਜਿਹੜੀ ਖੁਸ਼ੀ ਹੈ ਇਹ ਪ੍ਰਮਾਤਮਾ ਦੇ ਇੱਕ ਆਪਦੇ ਕੋਲੇ ਬੰਨ੍ਹ ਕੇ ਰੱਖੀ ਹੋਈ ਹੈ। ਹੁਣ ਜੇ ਉਹਦੀ ਨਜ਼ਰ ਸਿੱਧੀ ਹੋ ਜੇ, ਉਹਦੀ ਨਿਗਾਹ ਸਵੱਲੀ ਹੋ ਜੇ ਸਾਡੇ ਤੇ, ਤੇ ਉਹ ਸਾਡੇ ਭਾਗ ਖੋਲ ਦਿੰਦਾ ਤੇ ਸਾਡੇ ਸਾਰੀ ਖੁਸ਼ੀਆਂ ਸਾਡੀ ਝੋਲੀ ਪਾ ਦਿੰਦਾ। ਔਰ ਜਦੋਂ ਸਾਨੂੰ ਕੋਈ ਬਿਮਾਰੀ ਲੱਗਦੀ ਹੈ ਤਾਂ ਬਿਮਾਰੀ ਇੱਕ ਸ਼ਰਾਬ ਦੀ ਤਰ੍ਹਾਂ ਹੈ, ਜਿਹੜੀ ਤੁਹਾਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ।
ਠੀਕ ਹੈ,
ਪਰ ਬਹੁਤ ਬਿਮਾਰ ਬੰਦੇ ਨੇ, ਜੇ ਪਰਮਾਤਮਾ ਸਿਰਫ ਮਿਹਰ ਭਰਿਆ ਹੱਥ ਰੱਖ ਦੇਵੇ ਤੇ ਤੁਸੀਂ ਯਕੀਨ ਮੰਨੋ, ਸਾਡੇ ਕੋਲੇ ਪੇਸ਼ੈਂਟ ਹੈਗੇ ਨੇ ਜਿਨ੍ਹਾਂ ਦੇ ਲਿਵਰ ਦੇ ਇਸ ਤਰ੍ਹਾਂ ਦੀ ਸਟੇਜ ਹੈ ਵੀ ਡਾਕਟਰ ਕਹਿੰਦੇ ਨੇ ਇਹ ਬੰਦੇ ਨੇ ਹਫਤਾ ਬਹੁਤ ਜ਼ਿਆਦਾ, 7 ਦਿਨ ਤੋਂ ਵੱਧ ਇਹ ਬੰਦੇ ਨੇ ਜਿਉਣਾ ਨਹੀਂ। ਉਹ ਸਾਨੂੰ ਜਦੋਂ ਮਿਲ ਕੇ ਗਏ, ਰਿਪੋਰਟਸ ਦਿਖਾ ਕੇ ਗਏ, 45 ਦਿਨਾਂ ਬਾਅਦ ਤਾਂ ਰਿਪੋਰਟਾਂ ਰਿਵਰਸ ਹੋ ਗਈਆਂ ਜੀ।
ਜੀ ਜੀ ਅੱਛਾ ਯੋਧਾ ਜੀ, ਫਿਰ ਉਹਨਾਂ ਦੀਆਂ ਰਿਪੋਰਟਾਂ ਦੇ ਵਿੱਚ ਤੁਸੀਂ ਕਿਹਾ ਵੀ ਉਹਨਾਂ ਦੀਆਂ ਰਿਪੋਰਟਾਂ ਬਦਲ ਗਈਆਂ, ਕਿਹੜੀ ਚੀਜ਼ ਫਾਈਂਡ ਆਊਟ ਕੀਤੀ?
ਦੇਖੋ, ਜਦੋਂ ਉਹ ਡਾਕਟਰਾਂ ਨੂੰ ਮਿਲ ਰਹੇ ਸੀਗੇ ਤਾਂ ਜਿਹੜੇ ਡਾਕਟਰਾਂ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਹਾਡੇ ਕੋਲ 7 ਦਿਨ ਹੀ ਨੇ, ਉਹ ਬੰਦੇ ਕਹਿੰਦੇ ਯਾਰ ਦਿਨ ਤਾਂ 7 ਹੀ ਰਹਿ ਗਏ, ਤੇ ਕਿਉਂ ਨਾ ਆਪਾਂ ਰੱਬ ਦਾ ਸ਼ੁਕਰਾਨਾ ਕਰ ਦਈਏ ਜੋ ਜੋ ਉਹਨੇ ਇਸ ਜੀਵਨ ਦੇ ਵਿੱਚ ਸਾਨੂੰ ਦਿੱਤਾ।
ਠੀਕ ਹੈ।
ਉਹ ਇੰਨੇ ਆਨੰਦ ਦੇ ਵਿੱਚ ਹੋ ਗਏ ਜੋ ਮੈਨੂੰ ਲੱਗਦਾ ਵੀ ਉਹਨਾਂ ਨੂੰ ਜੇ ਖਬਰ ਨਾ ਮਿਲੀ ਹੁੰਦੀ ਕਦੇ ਇੰਨੇ ਆਨੰਦ ਚ ਨਾ ਆਉਂਦੇ। ਉਸ ਆਨੰਦ ਨੇ, ਔਰ ਜਦੋਂ ਸਾਨੂੰ ਮਿਲੇ ਅਸੀਂ ਉਹਨਾਂ ਦੀ ਦਵਾਈ ਸ਼ੁਰੂ ਕੀਤੀ ਤੇ ਅਸੀਂ ਉਹਨਾਂ ਨੂੰ ਮਹਾਰਾਜਾ ਸ਼ਾਹੀ ਸ਼ਰਬਤ ਦਿੱਤਾ, ਨਾਲ ਇੱਕ ਦੋ ਦਵਾਈਆਂ ਹੋਰ ਸੀਗੀਆਂ, ਉਹ ਸ਼ੁਰੂ ਜਦੋਂ ਅਸੀਂ ਕੀਤੀ, ਤੁਸੀਂ ਯਕੀਨ ਮੰਨੋ 45 ਦਿਨਾਂ ਦੇ ਵਿੱਚ ਵਿੱਚ ਉਹ ਬੰਦੇ ਨੇ ਇੱਕੋ ਗੱਲ ਕਹੀ, ਕਹਿੰਦੇ ਬਾਈ ਜੀ ਮੈਂ ਸਿਰਫ ਸੋਚ ਸੋਚ ਕੇ ਆਪਦਾ ਲਿਵਰ ਵੀ ਸੁਕਾ ਲਿਆ ਸੀ, ਸੋਚ ਸੋਚ ਕੇ ਪੂਰਾ ਸਰੀਰ ਸੁਕਾ ਲਿਆ ਸੀ।
ਠੀਕ ਹੈ, ਤੁਸੀਂ ਕਿਹੜੀ ਗੱਲ ਉਹਦੇ ਮਨ 'ਚ ਪਾਈ ਫਿਰ?
ਅਸੀਂ ਤਾਂ ਇੱਕੋ ਸਾਡਾ ਦੇਖੋ ਇੱਕੋ ਗੱਲ ਆ ਗਈ ਜੀ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਜਦੋਂ ਤੁਹਾਡੇ ਕੋਲ ਆਇਆ ਸੀ? ਹਾਏ ਹਾਏ।
ਦੂਸਰੀ ਗੱਲ, ਰਾਮ ਗਇਓ ਰਾਵਣ ਗਇਓ ਜਾਂ ਕਾ ਬਹੁ ਪਰਿਵਾਰ। ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਪਰਿਵਾਰ ਸੀ ਉਹ ਚਲੇ ਗਏ, ਤਾਂ ਆਪਾਂ ਫਿਕਰ ਕਾਹਤੋਂ ਕਰਦੇ ਹਾਂ?
ਠੀਕ ਹੈ।
ਫਿਰ ਦੂਸਰੀ ਗੱਲ ਸਾਨੂੰ ਇੱਕ ਪਰਮਾਤਮਾ ਨੇ, ਬਾਬਾ ਜੀ ਨੇ ਹੋਰ ਸਿਖਾਈ ਹੈ ਜਿਹੜੀ ਵੀ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਚਿੰਤਾ ਤਾਂ ਉਸ ਚੀਜ਼ ਦੀ ਕਰਨੀ ਹੈ ਜੋ ਅੱਜ ਤੱਕ ਦੁਨੀਆ ਤੇ ਕਿਸੇ ਨਾਲ ਨਾ ਹੋਇਆ ਹੋਵੇ ਤੇ ਤੁਹਾਡੇ ਨਾਲ ਬੀਤ ਜੇ, ਫਿਰ ਤੁਸੀਂ ਚਿੰਤਾ ਕਰੋ। ਜਦੋਂ ਅਸੀਂ ਇਸ ਗੱਲ ਨੂੰ ਸਮਝ ਲੈਂਦੇ, ਸਾਡੇ ਤੋਂ ਪਹਿਲਾਂ ਵਾਲੇ ਵੀ ਕਦੋਂ ਦੇ ਤੁਰ ਗਏ, ਵਾਰੀ ਸਾਡੀ ਵੀ ਆ ਜਾਣੀ ਆ।
ਠੀਕ ਹੈ।
ਉਸ ਚੀਜ਼ ਦੀ ਐਕਸੈਪਟੈਂਸ ਸਾਨੂੰ ਸ਼ੁਕਰਾਨੇ ਵੱਲ ਮੋੜ ਦਿੰਦੀ ਹੈ।
ਤੇ ਜੀ।
ਜਿਹੜਾ ਸ਼ੁਕਰਾਨਾ, ਫਰੂਕੀ ਜੀ, ਮੈਂ ਪਰਸਨਲੀ ਆਪਦੀ OPD ਦੇ ਵਿੱਚ, ਆਪਦੀ ਪ੍ਰੈਕਟਿਸ ਦੇ ਵਿੱਚ ਇਹ ਚੀਜ਼ ਦੇਖਦਾ, ਬੰਦੇ ਇੰਨੇ ਨਿਰਾਸ਼ ਆਉਂਦੇ ਆ, ਇੰਨੇ ਟੁੱਟੇ ਹੋਏ ਆਉਂਦੇ ਆ। ਸਾਡੇ ਕੋਲ ਦੋ ਜਵਾਕ ਆਏ ਰੋਣ ਲੱਗ ਕੇ, ਉਹਨਾਂ ਦੀ ਮਦਰ ਦੀ ਕੰਡੀਸ਼ਨ ਨੂੰ ਦੇਖ ਕੇ, ਕਿਉਂਕਿ ਮਦਰ ਦੀ ਲਿਵਰ ਦੇ ਵਿੱਚ ਕੰਡੀਸ਼ਨ ਦੱਸੀ ਹੋਈ ਸੀਗੀ। ਇੱਕ ਫਾਦਰ ਸਾਹਿਬ ਆਏ, ਉਹਨਾਂ ਦੇ ਡਾਇਬੀਟੀਜ਼ ਕਰਕੇ ਉਹ ਕਹਿੰਦੇ ਸੀ ਪੈਰ ਦਾ ਅੰਗੂਠਾ ਵੱਢਣਾ ਪੈਣਾ।
ਮਤਲਬ ਇਸ ਤਰ੍ਹਾਂ ਦੇ ਕੇਸ ਆਉਂਦੇ ਜਿਨ੍ਹਾਂ ਨੂੰ ਲੱਗਦਾ ਵੀ ਬਿਮਾਰੀ ਆ ਗਈ ਸਾਡੇ ਘਰ ਦੇ ਵਿੱਚ, ਜਿਵੇਂ ਪਰਮਾਤਮਾ ਨੇ ਸਾਡੇ ਘਰ ਦੇ ਉੱਤੋਂ ਦੇ ਹੱਥ ਚੱਕ ਲਿਆ ਤੇ ਹੁਣ ਸਾਡਾ ਅੰਤ ਹੀ ਅੰਤ। ਉਹ ਫਿਰ ਬਹੁਤ ਸਾਰੇ ਯਤਨ ਕਰਾਉਂਦੇ ਆ, ਬਹੁਤ ਸਾਰੇ ਆਪਾਂ ਸਮਝੋ ਵੀ ਜਿਹੜੇ ਬੰਦੇ ਉੱਥੇ ਤੁਰੇ ਫਿਰਦੇ ਆਪਣੇ ਆਲੇ ਦੁਆਲੇ, ਉਹ ਕਹਿੰਦੇ ਆਹ ਨਗ ਪਾ ਲਓ ਜੀ, ਆਹ ਚੀਜ਼ ਕਰ ਲਓ ਜੀ, ਇਹਦੇ ਨਾਲ ਤੁਹਾਡਾ ਹੱਲ ਹੀਲਾ ਹੋ ਜਾਊਗਾ। ਉਹ ਵਿਚਾਰੇ ਫਸੇ ਹੋਏ ਮਜਬੂਰੀ ਦੇ ਵਿੱਚ ਉਹ ਚੀਜ਼ਾਂ ਵੀ ਕਰਦੇ।
ਹਾਂ, ਮਰਦੀ ਕੀ ਨਾ ਕਰਦੀ।
ਮਰਦੀ ਕੀ ਨਾ ਕਰਦੀ, ਤੇ ਉਹ ਬੰਦੇ ਉਹ ਚੀਜ਼ਾਂ ਵੀ ਕਰਦੇ ਨੇ। ਤੁਸੀਂ ਯਕੀਨ ਮੰਨੋ, ਜਦੋਂ ਸਾਡੇ ਕੋਲੇ ਆਉਂਦੇ ਆ, ਮੈਂ ਇੱਕ ਫਰੂਕੀ ਜੀ ਛੋਟਾ ਜਿਹਾ ਉਦਾਹਰਨ ਤੁਹਾਨੂੰ ਦਿੰਦਾ ਜੀ। ਆਪਾਂ ਇੱਕ ਸਾਡੇ ਕੋਲੇ ਬੰਦੇ ਆਏ, ਉਹਨਾਂ ਛਾਪਾਂ ਛੱਲੇ ਬਹੁਤ ਜ਼ਿਆਦਾ ਪਾਏ ਹੋਏ ਤੇ ਕਹਿੰਦੇ ਵੀ ਡਾਇਬਟੀਜ਼ ਕਰਕੇ ਵੀ ਡਾਕਟਰਾਂ ਨੇ ਕਿਹਾ ਵੀ ਅੰਗੂਠਾ ਵੱਢਣਾ ਪੈਣਾ, ਤੁਹਾਡੇ ਕੋਲ ਕੋਈ ਹੱਲ ਹੈਗਾ ਤਾਂ ਦੱਸੋ। ਮੈਂ ਕਿਹਾ ਹੱਲ ਸਾਡੇ ਕੋਲੇ ਹੈਗਾ, ਚਲੋ ਪਰਮਾਤਮਾ
ਉਹਦਾ ਹੱਲ, ਜੀ ਜੀ, ਉਹਦਾ ਹੱਲ ਵੀ ਮਹਾਰਾਜਾ ਸ਼ਾਹੀ ਸ਼ਰਬਤ।
ਦੇਖੋ, ਉਹਦੇ ਵਿੱਚ ਫਿਰ ਕਿਆਮਤ ਜ਼ਿਆਬੇਤਸ ਹੁੰਦੀ ਹੈ ਜੋ ਡਾਇਬਟੀਜ਼ ਦੇ ਕੰਟਰੋਲ ਕਰਦੇ, ਬਟ ਉਹਦੇ ਨਾਲ ਵੀ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਿੰਦੇ ਹਾਂ, ਕਿਉਂਕਿ ਜੇ ਅਸੀਂ ਜੋ ਖਾਵਾਂਗੇ, ਜੇ ਸਾਡਾ ਲਿਵਰ ਹੀ ਨਹੀਂ ਆਪਦਾ ਖੁੱਲ੍ਹ ਕੇ ਸਾਹ ਲਊਗਾ ਤੇ ਉਹ ਸਰੀਰ ਨੂੰ ਕੀ ਲਵਾਊਗਾ ਤੇ ਕੀ ਪਚਾਊਗਾ? ਜਦੋਂ ਲਿਵਰ ਹੀ ਨਹੀਂ ਠੀਕ ਤਾਂ ਦਿਮਾਗ ਖਰਾਬ ਹੋਣਾ ਬਹੁਤ ਹੀ ਜ਼ਿਆਦਾ ਕਾਮਨ ਆ।
ਓਕੇ।
ਤੇ ਤੁਸੀਂ ਯਕੀਨ ਮੰਨੋ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਇੱਕ ਗੱਲ ਕਹੀ, ਮੈਂ ਕਿਹਾ ਪਹਿਲਾਂ ਤਾਂ ਸਾਰੇ ਨਗ ਜਿੰਨੇ ਪਏ ਇਹ ਲਾਹੁਣੇ ਪੈਣੇ ਆ। ਤੁਸੀਂ ਯਕੀਨ ਮੰਨਿਓ, ਬੰਦੇ ਦੇ ਅੱਖਾਂ ਦੇ ਵਿੱਚ ਮੈਂ ਇੱਕ ਮੌਤ ਨੱਚਦੀ ਦੇਖੀ ਵੀ ਯਾਰ ਇਹ ਗਲਤ ਜਗ੍ਹਾ ਆ ਕੇ ਬਹਿ ਗਏ ਆਪਾਂ। ਕਹਿੰਦੇ ਉਹ ਕਿਉਂ ਜੀ? ਮੈਂ ਕਿਹਾ ਬਾਈ ਜੀ, ਤੁਸੀਂ ਓਨੇ ਸ਼ੂਗਰ ਕਰਕੇ ਨਹੀਂ ਸੁੱਕਣਾ ਜਿੰਨਾ ਨਗਾਂ ਕਰਕੇ ਤੁਸੀਂ ਸੁੱਕੀ ਜਾਂਦੇ ਹੋ। ਤੁਹਾਨੂੰ ਲੱਗਦਾ ਵੀ ਪਰਮਾਤਮਾ ਤੁਹਾਡੇ ਨਾਲ ਇਸ ਤਰ੍ਹਾਂ ਦਾ ਵੈਰ ਕੱਢੂਗਾ ਵੀ ਇਹਨੇ ਆਹ ਨਗ ਨਹੀਂ ਨਾ ਪਾਇਆ, ਇਹਦਾ ਹੁਣ ਮੈਂ ਪੈਰ ਦਾ ਅੰਗੂਠਾ ਵਢਾਉਣਾ? ਤੁਹਾਨੂੰ ਲੱਗਦਾ ਇਹ ਗੱਲ? ਤੁਹਾਨੂੰ ਲੱਗਦਾ ਪਰਮਾਤਮਾ ਤੁਹਾਡੇ ਨਾਲ ਇਸ ਤਰ੍ਹਾਂ ਵੈਰ ਕੱਢੂ? ਉਹ ਪਰਮਾਤਮਾ ਜਿਹਨੂੰ ਅਸੀਂ ਰੱਬ ਕਹਿੰਦੇ ਆ, ਸਾਰੀ ਸ੍ਰਿਸ਼ਟੀ ਨੂੰ ਰਚਾਉਣ ਵਾਲਾ, ਜਿਹਦੇ ਬਾਰੇ ਤੁਸੀਂ ਕੀੜੀ ਵੀ ਨਹੀਂ ਹੈਗੇ, ਸਾਡੀ ਪੂਰੀ ਧਰਤੀ ਕੀੜੀ ਬਰਾਬਰ ਆ ਉਹਦੇ ਵਾਸਤੇ। ਤੇ ਉਹ ਇਸ ਵਿਚਾਰਧਾਰਾ ਉਹਦੇ ਦਿਮਾਗ ਦੇ ਵਿੱਚ ਪਰਮਾਤਮਾ ਦੇ ਸਾਡੇ, ਉਹ ਸਾਡੇ ਪ੍ਰਤੀ ਇਸ ਤਰ੍ਹਾਂ ਦੇ ਵਿਚਾਰ ਰੱਖ ਸਕਦੇ ਵੀ ਯਾਰ ਜੇ ਇਹਨੇ ਆਹ ਨਗ ਨਾ ਪਾਇਆ ਤੇ ਇਹਦਾ ਤਾਂ ਮੈਂ ਰਾਤ ਨੂੰ ਕੂੰਡਾ ਕਰਾ ਦੇਣਾ।
ਸਹੀ ਗੱਲ।
ਉਹ ਕਹਿੰਦੇ ਨਹੀਂ ਜੀ, ਇਹ ਤਾਂ ਨਹੀਂ ਲੱਗਦਾ। ਫਿਰ ਮੈਂ ਕਿਹਾ ਪਾਈਆਂ ਕਿਉਂ? ਕਹਿੰਦੇ ਗੱਲ ਤੁਹਾਡੀ ਠੀਕ ਹੈ ਜੀ। ਉਹਨਾਂ ਨੇ ਸਾਰੇ ਨਗ ਲਾਏ, ਅਸੀਂ ਦਵਾਈ ਸ਼ੁਰੂ ਕੀਤੀ। ਅਕਾਲ ਪੁਰਖ ਕਰਨ ਵਾਲਾ ਉਹਦੀ ਕਿਰਪਾ ਨਾਲ ਹੋਣਾ, ਕਿਉਂਕਿ ਜਦੋਂ ਅਸੀਂ ਦਵਾਈ ਬਣਾਉਂਦੇ ਆ, ਸਾਡੀ ਫੈਕਟਰੀ ਦੇ ਵਿੱਚ ਜਦੋਂ ਦਵਾਈ ਬਣਦੀ ਹੈ, ਉੱਥੇ ਜਿੰਨੇ ਫਾਰਮੂਲੇ ਨੇ, ਜਿੰਨੇ ਨੁਕਤੇ ਨੇ, ਸਾਰੀ ਚੀਜ਼ਾਂ ਜਦੋਂ ਤਿਆਰ ਹੁੰਦੀਆਂ ਨੇ, ਤਾਂ ਹਰ ਨੁਕਤੇ ਨੂੰ ਬਣਾਉਣ ਤੋਂ ਪਹਿਲਾਂ ਅਰਦਾਸ ਹੁੰਦੀ ਹੈ ਵੀ ਅਕਾਲ ਪੁਰਖ ਤੇਰੀ ਇਹ ਵੀ ਓਟ ਆਸਰਾ ਤੇ ਤੇਰੇ ਹੁਕਮ ਹੇਠ ਆ।
ਸੋ ਇਹੀ ਕਾਰਨ ਹੈ ਕਿ ਹਰ ਵੇਲੇ ਗੁਰਬਾਣੀ ਵੀ ਚੱਲਦੀ ਰਹਿੰਦੀ ਹੈ, ਗੂੰਜਦੀ ਰਹਿੰਦੀ ਹੈ।
ਬਿਲਕੁਲ, ਬਿਲਕੁਲ। ਔਰ ਉਹਦੇ ਸਾਡੇ ਜਿੰਨਾ ਉੱਥੇ OPD ਵਾਲਾ ਏਰੀਆ ਲਾ ਲਓ, ਸਾਡੇ ਆਪਦੀ ਜਿੱਥੇ ਅਸੀਂ ਬਹਿੰਦੇ ਕਲੀਨਿਕ ਲਾ ਲਓ, ਜਿੰਨੀ ਫੈਕਟਰੀ ਆ ਉੱਥੇ ਵੀ ਤੁਸੀਂ ਲਾ ਲਓ, ਹਰ ਜਗ੍ਹਾ ਅਸੀਂ ਸਪੀਕਰ ਲਾਏ ਹੋਏ ਨੇ ਜਿੱਥੇ 24 ਘੰਟੇ ਵਾਹਿਗੁਰੂ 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 ਪਾਠ ਚੱਲ ਹੀ ਰਿਹਾ। ਉਹਦਾ ਕਾਰਨ ਬੰਦੇ ਦੀ ਬਈ ਜੀ ਸਮਰੱਥਾ ਅਕਾਲ ਪੁਰਖ ਨੇ, ਜੇ ਆਪਾਂ ਗੱਲ ਹੀ ਇੱਥੇ ਨਿਬੇੜਤੀ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਤੇ ਜੇ ਸਤਿਗੁਰੂ ਨੇ ਨਜ਼ਰ ਕਰਤੀ ਤਾਂ ਉਹਨੇ ਤੁਹਾਨੂੰ ਰਾਤੋਂ ਰਾਤ ਸ਼ਹਿਰ ਦਾ ਸਭ ਤੋਂ ਵੱਡਾ vaid ਬਣਾ ਦੇਣਾ।
ਪਰ ਜੇ ਉਹਦੀ ਨਜ਼ਰ 'ਚ ਨਹੀਂ ਤੁਸੀਂ ਰਾਸ ਆਏ ਨਾ, ਤੁਸੀਂ ਲੋਕਾਂ ਨਾਲ ਚੀਟਿੰਗ ਕਰਨ ਲੱਗ ਗਏ, ਲੋਕਾਂ ਦੇ ਪੈਸੇ ਵੱਢਣ ਲੱਗ ਗਏ, ਉਹਨੇ ਰਾਤੋਂ ਰਾਤ ਬੰਦਾ ਨਹੀਂ ਤੁਹਾਡੀ ਦੇਹੜੀ ਤੇ ਚੜਨ ਦੇਣਾ। ਸੋ ਇਹ ਸਭ ਉਹ ਸਾਰਾ ਕਨੈਕਸ਼ਨ ਆ।
ਅੱਛਾ, ਠੀਕ ਗੱਲ ਹੈ। ਤੁਸੀਂ ਇਹ ਸਾਨੂੰ ਦੱਸੋ ਵੀ ਜਦੋਂ ਮਨ ਖੁਸ਼ ਨਹੀਂ ਹੁੰਦਾ ਜਾਂ ਸਾਨੂੰ ਜਿਹੜੇ ਤਿੱਥ ਤਿਉਹਾਰ ਦਿੱਤੇ ਨੇ ਜਾਂ ਕੋਈ ਮੌਕੇ ਬੇਮੌਕੇ ਸਾਡੇ ਕੋਲ ਆਉਂਦੇ ਨੇ, ਵਿਆਹ ਸ਼ਾਦੀਆਂ, ਖੁਸ਼ੀਆਂ ਵੇਲੇ ਜਦੋਂ ਬੰਦਾ ਖੁਸ਼ ਨਹੀਂ ਹੁੰਦਾ, ਝੁਰਦਾ ਰਹਿੰਦਾ ਅੰਦਰ ਅੰਦਰ, ਕਿਹੜੇ ਰੋਗ ਨੇ ਜਿਹੜੇ ਉਹਦੇ ਅੰਦਰ ਪਣਪਦੇ ਨੇ ਫਿਰ?
ਜੀ, ਬਾਈ ਜੀ, ਸਭ ਤੋਂ ਪਹਿਲਾ ਰੋਗ ਹੀ ਇਹ ਹੈ ਵੀ ਉਹਨੂੰ ਵਹਿਮ ਬਹੁਤ ਜ਼ਬਰਦਸਤ ਆ।
ਅੱਛਾ, ਜਿਹੜਾ ਬੰਦਾ ਖੁਸ਼ ਨਹੀਂ ਹੁੰਦਾ,
ਜਿਹੜਾ ਬੰਦਾ ਖੁਸ਼ ਨਹੀਂ ਹੁੰਦਾ ਉਹਨੂੰ ਵਹਿਮ ਆ ਵੀ ਯਾਰ ਜੇ ਕਿਤੇ ਮੈਂ ਖੁਸ਼ ਹੋ ਗਿਆ ਮੇਰਾ ਨੁਕਸਾਨ ਹੋਊਗਾ। ਉਹ ਵਿਚਾਰਾ ਸਹਿਮਿਆ ਇੰਨਾ ਪਿਆ, ਡਰਿਆ ਇੰਨਾ ਪਿਆ, ਜ਼ਿੰਦਗੀ ਦੇ ਬੋਝ ਹੇਠ ਬੰਦੇ ਦਬੇ ਪਏ ਨੇ, ਡਿਪਰੈਸ਼ਨ ਦੇ ਵਿੱਚ ਨੇ। ਜਿਹੜਾ ਸਾਡਾ ਦਿਮਾਗ ਆ ਇਹ ਬਹੁਤ ਪਿਆਰਾ ਗਾਰਡਨ ਆ।
ਠੀਕ ਹੈ।
ਇਸ ਪਿਆਰੇ ਗਾਰਡਨ ਦੇ ਅੰਦਰ ਤੁਸੀਂ ਪੀਸ ਮੇਨਟੇਨ ਕਰੋ, ਸਕੂਨ ਮੇਨਟੇਨ ਕਰੋ, ਧੰਨਵਾਦ, ਸ਼ੁਕਰਾਨਾ ਮੇਨਟੇਨ ਕਰੋ।
ਓਏ ਹੋਏ, ਕੀ ਬਾਤ ਹੈ, ਕੀ ਬਾਤ, ਕੀ ਬਾਤ ਹੈ। ਮਤਲਬ ਜਿਹੜਾ ਮਰਜ਼ੀ ਤੁਹਾਡਾ ਕੂੜਾ ਸਿੱਟੀ ਜਾਵੇ, ਤੁਸੀਂ ਉਹਦੇ ਤੇ ਧਿਆਨ ਨਹੀਂ ਦੇਣਾ।
ਤੁਸੀਂ ਜਿਹੜਾ ਕੂੜਾ ਸਿੱਟ ਰਿਹਾ, ਪਹਿਲੀ ਗੱਲ ਉਹ ਬੰਦੇ ਨੂੰ ਉਸੇ ਟਾਈਮ ਆਊਟਲਾਈਨ ਕਰ ਦਿਓ ਵੀ ਨਾ,
ਹਾਂ, ਠੀਕ ਹੈ, ਅਸੀਂ ਸੁੱਟਣ ਨਹੀਂ ਦੇਣਾ ਕੂੜਾ।
ਇਹ ਬੰਦਾ ਸਾਡੇ, ਇਹ ਬੰਦੇ ਦੀ ਇੰਟੈਂਸ਼ਨ ਹੀ ਸਦਾ ਇਹ ਰਹੀ ਆ, ਇਹ ਬੰਦੇ ਨੂੰ ਸਾਈਡ ਕਰ ਦਿਓ।
ਠੀਕ ਹੈ,
ਜਿਹੜਾ ਬੰਦਾ ਤੁਹਾਨੂੰ ਜ਼ਿੰਦਗੀ 'ਚ ਡਿਸਟਰਬ ਕਰਦਾ, ਜਿਹੜਾ ਬੰਦਾ ਤੁਹਾਨੂੰ ਡਰਾਉਂਦਾ, ਜਿਹੜਾ ਬੰਦਾ ਤੁਹਾਡਾ ਸਕੂਨ ਭ੍ਰਸ਼ਟ ਕਰਦਾ, ਉਹਨੂੰ ਸਾਈਡ ਕਰ ਦਿਓ।
ਖੁੰਦਾ। ਕੀ ਬਾਤ ਹੈ, ਠੀਕ ਹੈ।
ਜਦੋਂ ਤੁਸੀਂ ਉਹਨੂੰ ਸਾਈਡ ਕਰਤਾ, ਤੁਹਾਡਾ ਜਿਹੜਾ ਦਿਮਾਗ ਦਾ ਸੋਹਣਾ ਗੁਲਦਸਤਾ, ਤੁਸੀਂ ਉਹਨੂੰ ਨਿਹਾਰੋਗੇ, ਤੁਸੀਂ ਉਹਨੂੰ ਸਵਾਰੋਗੇ, ਔਰ ਚੰਗਾ ਦਿਮਾਗ ਤੁਹਾਡੇ ਸਰੀਰ ਨੂੰ ਤੰਦਰੁਸਤੀ ਦੇ ਸਕਦਾ।
ਕੀ ਬਾਤ ਹੈ। ਅੱਛਾ,
ਹੁਣ ਹਾਲਾਤ ਇਹ ਨੇ, ਜਦੋਂ ਜਿਵੇਂ ਤੁਸੀਂ ਸਵਾਲ ਪੁੱਛਿਆ ਵੀ ਕਿਹੜੀ ਚੀਜ਼ ਸਭ ਤੋਂ ਪਹਿਲਾਂ ਇਫੈਕਟ ਹੁੰਦੀ ਹੈ, ਜਿਸ ਤਰ੍ਹਾਂ ਹੀ ਤੁਹਾਡੇ ਦਿਮਾਗ ਦੇ ਵਿੱਚ ਕਿਸੇ ਨੇ ਕੋਈ ਗਲਤ ਗੱਲ ਵਾੜਤੀ ਵੀ ਨਹੀਂ ਜੀ ਤੁਸੀਂ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਆਏਂ ਨਹੀਂ ਕਰਨਾ, ਉਵੇਂ ਨਹੀਂ ਕਰਨਾ, ਰੋਟੀ ਖਾ ਲਈ ਐਂ ਕਰ ਲਓ, ਉਵੇਂ ਕਰ ਲਓ, ਇਹ ਕਰ ਲਓ।
ਜੀ,
ਜਿੰਨੇ ਬੰਦਿਆਂ ਨੇ ਇਹ ਗੱਲਾਂ ਸਭ ਚੱਕਰ 'ਚ ਪੈ ਗਏ ਆਪਾਂ। ਜਦੋਂ ਤੱਕ ਅਸੀਂ ਚੱਕਰਾਂ 'ਚ ਨਹੀਂ ਸੀਗੇ, ਅਸੀਂ ਬਹੁਤ ਖੁੱਲ੍ਹੇ ਵੱਡੇ ਮੈਦਾਨ ਦੇ ਮਾਲਕ ਸੀਗੇ, ਵੱਡੇ ਸਾਡੇ ਕੋਲ ਗੁਲਦਸਤੇ ਸੀਗੇ।
ਠੀਕ ਹੈ, ਠੀਕ ਹੈ,
ਜਦੋਂ ਸਾਨੂੰ ਦਾਇਰੇ 'ਚ ਬੰਨਤਾ, ਨਹੀਂ ਤੁਸੀਂ ਐਂ ਕਰਨਾ, ਇੰਨਾ ਹੀ ਪਾਣੀ ਪੀਣਾ, ਇੰਨਾ ਹੀ ਤੁਸੀਂ ਬੈਠਣਾ, ਇੰਨੇ ਟਾਈਮ 'ਚ ਹੀ ਰੋਟੀ ਖਾਣੀ ਹੈ, ਇੰਨੀ ਵਾਰੀ ਰੋਟੀ ਚੱਬਣੀ ਆ। ਉਦੋਂ ਪਹਿਲਾਂ ਹੋ ਸਕਦਾ ਅਸੀਂ 100 ਵਾਰੀ ਰੋਟੀ ਚੱਬਦੇ ਹੋਈਏ, ਪਰ ਦਿਮਾਗ ਨੂੰ ਲਿਆ ਕੇ ਖੂਹ ਦੇ ਡੱਡੂ ਬਰਾਬਰ ਕਰਤਾ ਵੀ 32 ਵਾਰੀ ਚੱਬਣਾ। ਹੁਣ ਬੰਦਾ ਗਿਣੀ ਜਾਂਦਾ 32, ਹੁਣ ਉਹ 32 ਵੀ ਜ਼ਿਆਦਾ ਲੱਗਣ ਲੱਗ ਗਈਆਂ।
ਸਹੀ ਗੱਲ ਹੈ,
ਹੋ ਸਕਦਾ ਅਸੀਂ ਉਦੋਂ ਪਹਿਲਾਂ 100 ਵਾਰੀ ਚੱਬਦੇ ਹੋਈਏ।
ਕੀ ਬਾਤ ਹੈ, ਬਿਲਕੁਲ ਠੀਕ ਹੈ,
ਸੋ ਜਦੋਂ ਤੱਕ ਜਿਹੜੀ ਚੀਜ਼ ਤੁਹਾਡੇ ਸਕੂਨ ਨੂੰ ਭ੍ਰਸ਼ਟ ਕਰ ਰਹੀ ਆ, ਇਹਦਾ ਮਤਲਬ ਸਿੱਧਾ ਆ ਵੀ ਉਹਨੇ ਤੁਹਾਡੇ ਸਭ ਤੋਂ ਪਹਿਲਾਂ ਇੰਡੀਕੇਸ਼ਨ ਦੇਣਾ ਲਿਵਰ ਦੇ ਉੱਤੇ।
ਠੀਕ ਹੈ।
Diabetes, high blood pressure, insulin resistance, ਜਿਹਦੇ ਕਰਕੇ PCOD, PCOS, hormonal imbalance, ਵਾਲਾਂ ਦਾ ਝੜਨਾ, ਇਹ ਸਾਰੀਆਂ ਦਿੱਕਤਾਂ ਤੁਸੀਂ ਪਹਿਲੇ ਦਿਨ ਸੰਘੇੜ ਲਈਆਂ ਜਦੋਂ ਤੁਸੀਂ 1 ਮਿੰਟ ਬੈਠ ਕੇ ਸਟ੍ਰੈਸ ਲੈ ਲਿਆ।
ਓਹੋ, ਅੱਛਾ, ਫਿਰ ਆਖਿਰ ਦੇ ਵਿੱਚ ਇੱਕ ਸਵਾਲ ਬੜਾ ਅਹਿਮ ਬਣਦਾ ਇੱਥੇ ਸਾਰੀ ਗੱਲਬਾਤ ਤੋਂ ਬਾਅਦ। ਬਹੁਤ ਅਸੀਂ ਕਹਿ ਲਈਏ ਕਿ ਨੁਕਤੇ ਵਾਲੀਆਂ ਗੱਲਾਂ ਤੁਸੀਂ ਅੱਜ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਹੁਤ ਘੱਟ ਲੋਕ ਨੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਦਰਸ਼ਕਾਂ ਦੇ ਨਾਲ ਕਰਦੇ ਨੇ ਜਾਂ ਇੰਨਾ ਟਾਈਮ ਕੱਢ ਕੇ ਦਰਸ਼ਕਾਂ ਬਾਬਤ ਸੋਚਦੇ ਨੇ। ਹੁਣ ਆਖਰੀ ਸਵਾਲ ਇਹ ਹੈ ਕਿ ਜਦੋਂ ਸਾਡਾ ਲੀਵਰ ਉਦਾਸ ਹੋ ਜਾਂਦਾ ਹੈ, ਇਹਨੂੰ ਤੁਸੀਂ ਖੁਸ਼ੀ ਪ੍ਰਦਾਨ ਨਹੀਂ ਕਰਦੇ, ਫਿਰ ਇਸ ਤਰ੍ਹਾਂ ਦਾ ਮਹਾਰਾਜਾ ਸ਼ਾਹੀ ਸ਼ਰਬਤ ਦੇ ਵਿੱਚ ਤੁਸੀਂ ਕਿਹੜੀ ਚੀਜ਼ ਮਿਲਾਈ ਹੋਈ ਹੈ ਕਿ ਉਸ ਤੋਂ ਬਾਅਦ ਦਿਲ ਨਹੀਂ, ਲੀਵਰ ਗਾਰਡਨ ਗਾਰਡਨ ਹੋ ਜਾਂਦਾ ਹੈ?
ਦੇਖੋ, ਇਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਇਹ ਹੈ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੋਈ ਵੀ ਗਲਤ ਚੀਜ਼ ਤੁਸੀਂ ਅੰਦਰ ਮਿਲਣ ਨਹੀਂ ਦੇਣੀ ਆਪਦੇ ਦਿਮਾਗ 'ਚ, ਉਸੇ ਤਰ੍ਹਾਂ ਅਸੀਂ ਕੋਈ ਵੀ ਗਲਤ ਚੀਜ਼ ਨਿਗਾਹ ਰੱਖਦੇ ਹਾਂ ਵੀ ਕੋਈ ਵੀ ਗਲਤ ਚੀਜ਼, ਕੋਈ ਵੀ ਗਲਤ ਵਾਈਬ੍ਰੇਸ਼ਨ, ਕੋਈ ਵੀ ਗਲਤ ਵਿਚਾਰ ਉਹ ਮਹਾਰਾਜਾ ਸ਼ਾਹੀ ਸ਼ਰਬਤ ਬਣਦੇ ਦੇ ਨੇੜੇ ਤੇੜੇ ਨਾ ਆ ਜਾਏ।
ਠੀਕ ਹੈ।
ਤੁਸੀਂ ਯਕੀਨ ਮੰਨਿਓ, ਸਾਨੂੰ ਵੀ ਜੇ ਕਿਸੇ ਫਰਜ਼ ਕਰੋ ਕੋਈ ਪੇਸ਼ੈਂਟ ਆ, ਕੋਈ ਪਰੇਸ਼ਾਨ ਪੇਸ਼ੈਂਟ ਆ ਗਿਆ, ਅਸੀਂ ਉਹ ਪਰੇਸ਼ਾਨ ਪੇਸ਼ੈਂਟ ਦੀ ਸਾਰੀ ਐਨਰਜੀ ਕਲੈਕਟ ਕਰ ਲਈ, ਉਹਦੇ ਨਾਲ ਇੱਕ ਇੱਕ ਘੰਟੇ ਤੱਕ ਉਹਦੇ ਨਾਲ ਸੈਸ਼ਨ ਚੱਲ ਪਿਆ।
ਨੈਗੇਟਿਵ ਐਨਰਜੀ। ਨੈਗੇਟਿਵ ਐਨਰਜੀ।
ਬਿਲਕੁਲ।
ਅੱਛਾ,
ਉਹ ਨੈਗੇਟਿਵਿਟੀ ਜਦੋਂ ਅਸੀਂ ਕੈਚ ਕਰ ਲਈ, ਤੁਸੀਂ ਯਕੀਨ ਮੰਨੋਗੇ ਅਸੀਂ ਬੈਚ ਦੇ ਕੋਲੇ ਨਹੀਂ ਜਾਂਦੇ, ਅਸੀਂ ਉਸ ਬੈਚ ਦੇ ਕੋਲੇ ਨਹੀਂ ਜਾਂਦੇ। ਪਹਿਲਾਂ 15 ਮਿੰਟ ਬੈਠ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹਾਂ ਵੀ ਪਰਮਾਤਮਾ ਸਾਨੂੰ ਇਸ ਲਾਇਕ ਬਣਾਇਆ ਵੀ ਅਸੀਂ ਕਿਸੇ ਦਾ ਦੁੱਖ ਸੁਣ ਸਕੀਏ ਤੇ ਉਸ ਅਨੁਸਾਰ ਉਹਨੂੰ ਜੋ ਬਣਦੀ ਔਸ਼ਧੀ ਤੁਹਾਡੇ ਹੁਕਮ ਅਨੁਸਾਰ ਅਸੀਂ ਦੇ ਸਕੀਏ। ਉਸ ਤੋਂ ਬਾਅਦ ਅਸੀਂ ਉਹ ਬੈਚ ਦੇ ਨੇੜੇ ਜਾਂਦੇ ਹਾਂ, ਕਿਉਂਕਿ ਜੇ ਅਸੀਂ ਉਸ ਬੈਚ ਦੇ ਨੇੜੇ ਜਾਵਾਂਗੇ, ਅਸੀਂ ਉਸ ਪ੍ਰੋਡਕਸ਼ਨ ਦੇ ਨੇੜੇ ਜਾਵਾਂਗੇ, ਤਾਂ ਉਸ ਅਕਾਲ ਪੁਰਖ ਦੇ ਕਰਮ ਦੇ ਵਿੱਚ, ਉਸ ਅਕਾਲ ਪੁਰਖ ਦੇ ਕਿੱਤੇ ਦੇ ਵਿੱਚ ਅਸੀਂ ਇੱਕ ਵਾਧਾ ਪਾਤੀ।
ਕਿਆ
ਉਹ ਵਾਧਾ ਨੂੰ ਅਵੋਇਡ ਕਰਨ ਲਈ ਅਸੀਂ ਉਹਦੇ ਨੇੜੇ ਤੱਕ ਨਹੀਂ ਜਾਂਦੇ।
ਠੀਕ ਹੈ।
ਸੋ ਦੂਸਰੀ ਗੱਲ ਜਿਹੜੀ ਆਪਾਂ ਗੱਲ ਕਰਦੇ ਸੀਗੇ ਵੀ ਲਿਵਰ ਗਾਰਡਨ ਗਾਰਡਨ ਕਿਉਂ ਹੋ ਜਾਂਦਾ, ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੀ ਇਹ ਆ, ਜਦੋਂ ਅਸੀਂ ਫਰੂਕੀ ਜੀ ਕੁਝ ਵੀ ਖਾਣਾ ਪੀਣਾ,
ਕਿੰਨੀ ਵਾਰ ਡੋਜ਼ ਲੈਣੀ ਚਾਹੀਦੀ ਹੈ? ਹੁਣ ਤੁਹਾਡੇ ਗੱਲਾਂ ਤੋਂ ਬਾਅਦ ਮੇਰੇ ਬਹੁਤ ਸਾਰੇ ਸਵਾਲ ਨੇ ਜਿਹੜੇ ਆਉਂਦੇ ਨੇ। ਖੁਸ਼ੀ ਦੀ ਡੋਜ਼ ਕਿੰਨੀ ਵਾਰ ਦਿਨ 'ਚ ਲੈਣੀ ਚਾਹੀਦੀ ਹੈ?
ਜਿੰਨੇ ਲੋਕ ਸਾਡੇ ਇਸ ਟਾਈਮ ਵੀਡੀਓ ਦੇਖ ਰਹੇ ਨੇ, ਪਰੇਸ਼ਾਨ ਨੇ, ਮੈਂਟਲੀ ਪਰੇਸ਼ਾਨ ਨੇ, ਸਾਈਕੋਲੋਜੀਕਲੀ ਉਲਝ ਗਏ, ਫਿਜ਼ੀਕਲੀ ਡਾਇਬਟੀਜ਼ ਆ, ਲਿਵਰ ਦੀ ਦਿੱਕਤ ਹੈ, ਕੋਈ ਵੀ ਦਿੱਕਤ ਹੈ, ਤੁਸੀਂ ਇੱਕ ਗੱਲ ਸਮਝੋ ਵੀ ਜਿੱਥੇ ਏਡੇ ਵਿਸ਼ਾਲ ਪਹਾੜ ਉਹਨੇ ਸਾਂਭ ਕੇ ਰੱਖੇ, ਜਿੱਥੇ ਏਡੇ ਗਹਿਰੇ ਸਮੁੰਦਰ ਉਹਨੇ ਸਾਂਭ ਕੇ ਰੱਖੇ, ਤੇ ਇੰਨੇ ਵਿਸ਼ਾਲ ਚੀਜ਼ਾਂ ਦੇ ਵਿੱਚ ਤੁਹਾਡਾ ਅੱਜ ਦਾ ਇੱਕ ਮਿੰਟ ਵੀ ਸਾਂਭ ਕੇ ਰੱਖਿਆ ਹੋਇਆ, ਤਾਂ ਇਹਦਾ ਮਤਲਬ ਉਹਦੇ ਵਾਸਤੇ ਤੁਸੀਂ ਬਹੁਤ ਕੀਮਤੀ ਹੋ।
ਕੀਮਤੀ ਹੋ ਜੀ।
ਸੋ ਉਹ ਕੀਮਤ ਦਾ ਸ਼ੁਕਰਾਨਾ ਕਰੋ ਵੀ ਪਰਮਾਤਮਾ ਸਾਨੂੰ ਤੂੰ ਹਜੇ ਵੀ ਰੱਖਿਆ।
ਠੀਕ ਹੈ।
ਔਰ ਪਰਮਾਤਮਾ ਪੁੰਨ ਪਾਪ ਤੋਂ ਤੁਸੀਂ ਪਰੇ ਹੋ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਦੇਖੋ ਤੇ ਅਕਾਲ ਪੁਰਖ ਕਹਿੰਦਾ ਵੀ ਤੁਸੀਂ ਭਾਈ ਸਿਰਫ ਤੰਦਰੁਸਤ ਰਹੋ ਤੇ ਖੁਸ਼ ਰਹੋ, ਮੈਨੂੰ ਤੁਹਾਡੇ ਤੋਂ ਕੋਈ ਗੱਡੀ ਥੋੜ੍ਹਾ ਨਾ ਚਾਹੀਦੀ ਹੈ।
ਕੀ ਬਾਤ ਹੈ। ਅੱਛਾ, ਇੱਦਾਂ ਦੇ ਸੈਸ਼ਨ ਹੈਗੇ ਨੇ ਜਿਹੜੇ ਖੁਸ਼ੀ ਵਾਲੇ, ਫਿਰ ਜੇਕਰ ਲਾਉਣੇ ਹੋਣ, ਕਿਸੇ ਨੇ ਆਪਣੀ ਗੱਲ ਦਿਲ ਦੀ ਸਾਂਝੀ ਕਰਨੀ ਹੋਵੇ, ਬਹੁਤ ਵਾਰ ਹੁੰਦਾ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਅਸੀਂ ਭਰਾਵਾਂ ਨਾਲ, ਭੈਣਾਂ ਨਾਲ, ਮਾਵਾਂ ਨਾਲ, ਪਿਓ ਨਾਲ, ਚਾਚੇ ਤਾਇਆਂ ਦੇ ਬੇਟਿਆਂ ਨਾਲ ਜਾਂ ਚਾਚੇ ਤਾਏ ਨਾਲ ਇਸ ਤਰ੍ਹਾਂ ਦੀ ਗੱਲਾਂ ਬਹੁਤ ਘੱਟ ਕਰਦੇ ਹਾਂ। ਦਿਲ ਦੀਆਂ ਗੱਲਾਂ ਜੇਕਰ ਅਸੀਂ ਗੱਲ ਕਰੀਏ ਤੇ ਫਿਰ ਜੇਕਰ ਤੁਹਾਡੇ ਨਾਲ ਕਿਸੇ ਨੇ ਦਿਲ ਦੀ ਗੱਲ ਕਰਨੀ ਹੋਵੇ, ਆਪਣੀ ਬਿਮਾਰੀ, ਦਿੱਕਤ, ਪਰੇਸ਼ਾਨੀ ਦੱਸਣੀ ਹੋਵੇ, ਕਿਹੜੇ ਦਿਨ ਮਿਲਦੇ ਹੋ?
ਅਸੀਂ ਹਰ ਰੋਜ਼ ਐਤਵਾਰ, ਜਿਹੜਾ ਸੰਡੇ ਆ, ਡੇਲੀ ਸੰਡੇ ਲੁਧਿਆਣੇ ਵਾਲੀ ਬ੍ਰਾਂਚ ਦੇ ਵਿੱਚ ਗਿੱਲਾਂ ਵਾਲੀ ਨਹਿਰ ਦੇ ਉੱਤੇ ਮਿਲਦੇ ਆ।
ਮਤਲਬ ਹਰੇਕ ਐਤਵਾਰ ਨੂੰ?
ਹਰੇਕ ਐਤਵਾਰ ਨੂੰ ਮਿਲਦੇ ਆ। ਔਰ ਇਹਦੇ ਵਿੱਚ ਵੀ ਹੁਣ ਫਰੂਕੀ ਜੀ ਫੇਰ ਉਹੀ ਗੱਲ ਆ ਜਾਂਦੀ ਆ, ਜਿਹੜਾ ਬੰਦਾ ਸਾਡੇ ਨਾਲ ਗੱਲ ਕਰ ਰਿਹਾ ਉਹ ਤਾਂ ਪੂਰਾ ਦਿਲ ਖੋਲ ਕੇ ਬੈਠਾ, ਜਿਹੜਾ ਬੰਦਾ ਬਾਹਰ ਬੈਠਾ ਉਹ ਕਹਿ ਰਿਹਾ ਯਾਰ ਭਾਜੀ ਇੰਨਾ ਟਾਈਮ ਕਾਹਤੋਂ ਲਾਈ ਜਾਂਦੇ ਹੋ ਤੁਸੀਂ।
ਠੀਕ ਹੈ।
ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਆਪਦੀ ਅਪਾਇੰਟਮੈਂਟ ਪਹਿਲਾਂ ਬੁੱਕ ਕਰਕੇ ਆਇਓ ਤਾਂ ਜੋ ਤੁਹਾਡਾ ਵੀ ਟਾਈਮ ਨਾ ਵੇਸਟ ਹੋਵੇ।
ਜੀ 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 ਜੀ।
ਆਪਾਂ ਜਦੋਂ ਬੈਠੀਏ ਤਾਂ ਬਿਲਕੁਲ ਓਪਨ ਮਾਈਂਡ ਬੈਠੀਏ, ਰਿਲੈਕਸ ਹੋ ਕੇ ਬੈਠੀਏ, ਸਾਰੀਆਂ ਗੱਲਾਂ ਖੋਲੀਏ, ਤੁਹਾਡੇ ਵੱਲੋਂ ਪਰਦਾ ਕੋਈ ਨਾ ਹੋਵੇ। ਤੇ ਉਸ ਤੋਂ ਬਾਅਦ ਤੁਸੀਂ ਅੱਜ ਆਪਦੀ ਰਿਪੋਰਟ ਕਰਾਉਣੀ ਹੈ, 45 ਦਿਨਾਂ ਬਾਅਦ ਰਿਪੋਰਟ ਕਰਾਉਣੀ ਆ, ਰਿਜ਼ਲਟ ਤੁਹਾਡੇ ਅੱਗੇ ਆ ਜਾਣਾ।
ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਭਰਪੂਰ ਜਾਣਕਾਰੀ ਦੇਣ ਵਾਸਤੇ। ਸੋ ਇਹ ਸੀ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਉਹ ਤਾਈਓ ਸਿਆਣੇ ਕਹਿੰਦੇ ਨੇ ਕਿ ਖੁਸ਼ ਮਨ ਦੇ ਵਿੱਚ ਖੁਸ਼ ਸਰੀਰ ਜਿਹੜਾ ਉਹ ਵਾਸ ਕਰਦਾ ਹੈ, ਤੰਦਰੁਸਤ ਮਨ ਦੇ ਵਿੱਚ ਤੰਦਰੁਸਤ ਸਰੀਰ ਹੁੰਦਾ ਹੈ, ਚੰਗੇ ਦਿਮਾਗ ਦੇ ਵਿੱਚ ਚੰਗਾ ਸਰੀਰ ਜਿਹੜਾ ਵਾਸ ਕਰ ਸਕਦਾ ਹੈ। ਉਮੀਦ ਕਰਦਾ ਗੱਲਬਾਤ ਤੁਹਾਨੂੰ ਪਹਿਲਾਂ ਗੱਲਾਂ ਬਾਤਾਂ ਜਿਹੜੀਆਂ ਅਸੀਂ ਕੀਤੀਆਂ ਨੇ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਵੀਡੀਓਜ਼ ਪਾਈਆਂ ਨੇ, ਉਹਨਾਂ ਦੀ ਤਰ੍ਹਾਂ ਤੁਹਾਨੂੰ ਚੰਗੀਆਂ ਲੱਗਣਗੀਆਂ। ਤੁਸੀਂ ਕਾਫੀ ਕੁਝ ਨਵਾਂ ਹੈ ਇਹਨਾਂ ਗੱਲਾਂ ਦੇ ਵਿੱਚੋਂ ਸਿੱਖਣ ਦੀ ਅਸੀਂ ਤੇ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਜਿਹੜੀ ਇਹਨਾਂ ਗੱਲਾਂ ਦੇ ਵਿੱਚ ਜਿਹੜੀ ਅਪਲਾਈ ਤੁਸੀਂ ਆਪਣੀ ਜ਼ਿੰਦਗੀ ਦੇ ਉੱਤੇ ਕਰਕੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚੋਂ ਨੈਗੇਟਿਵਿਟੀ ਕੱਢ ਕੇ ਖੁਸ਼ੀਆਂ ਨਾਲ ਇਹ ਜ਼ਿੰਦਗੀ ਹੈਗੀ ਜਿਹੜੀ ਭਰ ਸਕਦੇ ਹੋ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਦੱਸਿਆ ਤਾਂ ਅਸੀਂ ਨੰਬਰ ਦੇ ਦਿੱਤਾ ਯੋਧਾ ਸਿੰਘ ਹੋਰਾਂ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਉਹਨਾਂ ਦੀ ਟੀਮ ਨਾਲ ਰਾਬਤਾ ਕਰਕੇ ਤੁਸੀਂ ਯੋਧਾ ਸਿੰਘ ਤੱਕ ਆਪਣੀ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ, ਇਹਨਾਂ ਨੂੰ ਮਿਲ ਸਕਦੇ ਹੋ ਤੇ ਮਹਾਰਾਜਾ ਸ਼ਾਹੀ ਸ਼ਰਬਤ ਦਾ ਸਵਾਦ ਵੀ ਇਹਨਾਂ ਕੋਲ ਆ ਕੇ ਲੈ ਸਕਦੇ ਹੋ। ਧੰਨਵਾਦ।